ਇਹ ਪਰਦੇ ਦਾ ਗੁਣ ਹੈ। ਤੁਸੀਂ ਕਾਰਟਨ ਕਾਹਤੇ ਲਾਉਂਦੇ ਹੋ ਬਈ? ਅੰਦਰਲੇ ਨੂੰ ਬਾਹਰ ਨਾ ਦਿਖੇ, ਚਾਹੇ ਕਿੰਨੇ ਹੀ ਬਰੀਕ ਹੋਵੇ, ਬਾਹਰ ਬੈਠੇ ਨੂੰ ਅੰਦਰ ਨਾ ਦਿਖੇ। ਉਹ ਭੰਬੀਰੀ ਦੇ ਖੰਭ ਜਿੰਨਾ ਹੀ ਮੋਟਾ ਪਰਦਾ ਰੱਬ ਤੇ ਸਾਡੇ ਵਿਚਾਲੇ, ਪਰ ਉਹ ਹੈ ਕਾਹਦਾ ਬਈ? ਕਹੋ ਨਾਨਕ ਹਉ ਮੈਂ ਭੀਤ ਗੁਰ ਖੋਈ। ਉਹ ਭੰਬੀਰੀ ਦੇ ਖੰਭ ਜਿੰਨੀ ਮੋਟੀ ਚੌੜਾਈ ਮੁਟਿਆਈ ਹੀ ਕੰਧ ਬਣ ਗਈ ਹਉਮੈ ਦੀ। ਜਿੱਦਣ ਮੈਂ ਨਿਕਲ ਗਿਆ ਤਾਂ ਦਇਆਰ ਬੀਠ ਲੋ ਪਾਇਓ। ਬਸ ਉਹ ਪਾਣੀ ਨੇ ਖਤਮ ਨਹੀਂ ਹੋਣਾ, ਨਦੀ ਨੇ ਖਤਮ ਨਹੀਂ ਹੋਣਾ ਸਮੁੰਦਰ ਵਿੱਚ ਜਾ ਕੇ। ਉਹਨੂੰ ਫਿਰ ਲੋੜ ਹੀ ਨਹੀਂ ਅੰਤ ਲੈਣ ਦੀ, ਉਹਨੂੰ ਲੋੜ ਹੀ ਨਹੀਂ ਸਮੁੰਦਰ ਦੇ ਮਿਣਨ ਦੀ, ਕਿ ਕੋਈ ਸਮੁੰਦਰ ਨੂੰ ਕੋਈ ਸਾਇੰਸਦਾਨ ਆ ਕੇ ਮਿਣੂਗਾ ਨਾ, ਸਮੁੰਦਰ ਨੂੰ ਕੋਈ ਹੋਰ ਆ ਕੇ ਮਿਣੂਗਾ। ਸਮੁੰਦਰ ਕਦੇ ਸਮੁੰਦਰ ਨੂੰ ਮਿਣਦਾ ਵੇਖੇ? ਫਿਰ ਉਹ ਨਦੀ ਨਹੀਂ, ਉਹ ਖੁਦੇ ਸਮੁੰਦਰ ਹੈ। ਤੇ ਫਿਰ ਦੋ ਰਹੇ ਨਹੀਂ, ਦੁਆਏ ਤੇ ਏਕ ਰੂਪ ਹੋਏ ਗਇਓ। ਇਹ ਹੈ ਮਿਲਾਪ। ਪਰ ਇੱਥੇ ਤਾਂ ਹੁਣ ਨਵੇਂ ਨਵੇਂ ਕੰਮ ਸੁਣੀਦੇ ਨੇ। ਇੱਥੇ ਤਾਂ ਜਿਹੜੇ ਸੱਤ ਕੁ ਦਿਨ ਸੁਖਮਨੀ ਪੜ੍ਹ ਲਵੇ ਨਾ, ਸੱਤ ਕੁ ਦਿਨ, ਉਹ ਅੱਠਵੇਂ ਦਿਨ ਗੁਆਂਢੀਆਂ ਨਾਲ ਗੱਲਾਂ ਕਰਨ ਲੱਗ ਜਾਂਦਾ ਹੈ, ਮੈਨੂੰ ਅੱਧੀ ਰਾਤ ਬਾਬਾ ਨਾਨਕ ਸਮਾਧੀ ਲਾਈ ਬੈਠਾ ਦਿਖਦਾ। ਅੱਠਵੇਂ ਦਿਨ ਜਿਹੜਾ ਗਿਆਰਾਂ ਕੁ ਦਿਨ ਗੁਰਦੁਆਰੇ ਜਾਇਆ ਵਾ ਨਾ, ਗਿਆਰਾਂ ਕੁ ਦਿਨ, ਬਾਰ੍ਹਵੇਂ ਦਿਨ ਗੁਆਂਢੀਆਂ ਨੂੰ ਕਹੂਗਾ ਮੈਨੂੰ ਗੁਰੂ ਗੋਬਿੰਦ ਸਿੰਘ ਅੱਧੀ ਰਾਤ ਘੋੜੇ ਤੇ ਜਾਂਦਾ ਦਿਖਦਾ। ਇੱਕ ਗੱਲ ਮੇਰੀ ਯਾਦ ਰੱਖਿਓ ਵੀ ਤੁਹਾਨੂੰ ਜ਼ਿੰਦਗੀ 'ਚ ਕੋਈ ਨਹੀਂ ਮਿਲੂ ਜਿਹੜਾ ਕਹੂ ਮੈਨੂੰ ਦੁਪਹਿਰੇ ਨੂੰ ਦਿਖਦਾ, ਹਾਜ਼ਰੀ ਵੇਲੇ ਦਿਖਦਾ, ਤੀਏ ਪਹਿਰ ਦਿਖਦਾ, ਜਿਹੜਾ ਕਹੂ ਅੱਧੀ ਰਾਤ ਦਿਖਦਾ। ਦੇਖੋ ਕਿਆ ਟੈਕਨੀਕ ਵਰਤੀ ਹੈ ਉਹਨਾਂ ਨੇ। ਉਹਨੂੰ ਬਾਂਹ ਤੇ ਫੜ ਕੇ ਪੁੱਛਿਆ ਕਰੋ, ਅੱਧੀ ਰਾਤ ਤੈਨੂੰ ਨਹੀਂ ਪਤਾ ਵੀ ਬਰਮਿੰਘਮ ਪਿਆ ਕਿ ਡਰਬੀ ਪਿਆ, ਤੈਨੂੰ ਬਾਬਾ ਕਿਵੇਂ ਦਿਖ ਗਿਆ ਭਾਈ? ਅੱਧੀ ਰਾਤ ਤੈਨੂੰ ਨਹੀਂ ਪਤਾ ਕੰਬਲ ਮੂੰਹ ਤੇ ਕਾਲਾ ਲਿਆ ਵੇ ਕਿ ਚਿੱਟਾ ਲਿਆ, ਬਾਬੇ ਤੇ ਪਤਾ ਨਹੀਂ ਕਿਹੜੀ ਫਲੈਸ਼ ਲਾਈਟ ਲੱਗੀ ਸੀ ਜਿਹੜੀ ਤੈਨੂੰ ਦਿਖ ਰਹੀ ਹੈ। ਪਤਾ ਸੁੱਤੇ ਪਿਆ ਤੇ ਨਹੀਂ ਵੀ ਕਿੱਥੇ ਪਿਆ, ਘਰਾੜੇ ਮਾਰਨ ਡਿਆ। ਦੇਖੋ ਰੋਗਨ ਰਾਮ ਖਿਲਾਉਣਾ ਜਾਣਾ, ਹਾਂ ਤੂੰ ਤਾਂ ਤੇਰੇ ਤਾਂ ਅੱਧੀ ਰਾਤ ਸੌਣ ਦਾ ਟਾਈਮ ਹੈ ਤੇ ਬਾਬਾ ਅੱਧੀ ਰਾਤ ਵੀ ਘੋੜੇ ਤੇ ਹੀ ਚੜਿਆ ਫਿਰਦਾ, ਉਹਦਾ ਟਿਕਣ ਦਾ ਟਾਈਮ ਹੀ ਨਹੀਂ ਹੈ। ਇਹ ਜਿਹੜੇ ਇਹੋ ਜਿਹੇ ਗੱਲਾਂ ਕਰਨ ਨਾ ਗੁਰਮੁਖ ਪਿਆਰੇ ਹੋ, ਪਰ ਤੁਹਾਡੇ ਵੀ ਅਸੀਂ ਸ਼ਾਬਾਸ਼ ਜਾਣੇ, ਸਦਕੇ ਜਾਣੇ ਤੁਹਾਡੇ। ਇਹੋ ਜਿਹਾ ਕੋਲ ਫਸਦੇ ਹੀ ਤੁਸੀਂ ਹੋ। ਅੱਜ ਕੇ ਆਖੋ ਸਤਨਾਮ। ਬੜੇ ਫਸਦੇ ਹੋ ਤੁਸੀਂ। ਬਸ ਜਿੱਥੇ ਕੋਈ ਇਹੋ ਜਿਹਾ ਪਖੰਡ ਹੋਵੇ ਨਾ, ਆਨੰਦ ਮੰਗਲ ਹੈ ਤੁਹਾਡਾ। ਬਸ ਇਹ ਜਿਹੜੀਆਂ ਵੀਹ ਪੰਜਾਹ ਬੀਬੀਆਂ ਬੈਠੀਆਂ, ਮੈਂ ਤੁਹਾਨੂੰ ਬੇਨਤੀ ਕਰਦਾ ਬੀਬੀਓ, ਜੇ ਤੁਸੀਂ ਇਹ ਪਖੰਡ ਛੱਡ ਦੋ ਨਾ, ਸਿੱਖਾਂ ਦੀਆਂ ਬੀਬੀਆਂ ਤੁਸੀਂ, ਅੱਸੀ ਪਰਸੈਂਟ ਪਖੰਡ ਖਤਮ ਹੋ ਜਾਵੇ। ਅੱਸੀ, ਇੱਧਰ ਤਾਂ ਵੀਹ ਹੈ, ਇਹਨੂੰ ਅਸੀਂ ਕਰ ਲੈਂਗੇ। ਅੱਜ ਖੇ ਆਖੋ ਸਤਨਾਮ। ਅੱਸੀ ਪਰਸੈਂਟ ਤਾਂ ਬੀਬੀਆਂ ਸਿੱਖੀ ਨੂੰ ਪਖੰਡ ਵਿੱਚ ਪਾ ਰਹੀਆਂ। ਇਹ ਬਾਬਾ ਜੀ ਬਾ ਮੈਂ ਤਾਂ ਢਿੱਲੀ ਰਹਿਣੀ ਹੈ, ਕੋਈ ਕਰੋ ਹੀਲਾ। ਬਾਬੇ ਨੂੰ ਪੁੱਛ ਕੇ ਦੇਖੋ, ਛੱਤੀ ਰੋਗ ਉਹਨੂੰ ਆਪ ਲੱਗੇ ਵੇ। ਅੱਜ ਖੇ ਆਖੋ ਸਤਨਾਮ। ਜਿਨ੍ਹਾਂ ਕੋਲ ਤੁਸੀਂ ਜਾ ਕੇ ਆਪ ਰਾਜੀ ਹੋਣਾ ਚਾਹੋ ਨਾ, ਉਹ ਛੱਤੀ ਬਟੀਆਂ ਖਾਂਦਾ ਦਿਨ 'ਚ, ਪਤਾ ਨਹੀਂ ਚਾਰ ਘੰਟੇ ਬਾਅਦ ਨੂੰ ਸ਼ੂਗਰ ਦਾ ਟੀਕਾ ਲੱਗਦਾ ਹੋਣਾ। ਤੇ ਤੁਹਾਨੂੰ ਇੰਗਲੈਂਡ ਵਿੱਚ ਆ ਕੇ ਰਾਜੀ ਕਰੂਗਾ। ਤੁਹਾਨੂੰ ਗੁਰੂ ਗ੍ਰੰਥ ਸਾਹਿਬ ਨੇ ਆਖਿਆ, ਸਰਬ ਰੋਗ ਕਾ ਔਖਦ ਨਾਮ, ਮੇਰਾ ਬੈਦ ਗੁਰੂ ਗੋਬਿੰਦਾ, ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੈ ਜਮ ਕੀ ਫੰਦਾ। ਸੰਸਾਰ ਰੋਗੀ ਨਾਮ ਦਾਰੂ, ਨਾਨਕ ਭਗਤਾ ਸਦਾ ਵਿਗਾਸ, ਸੁਣਿਐ ਦੁਖ ਪਾਪ ਕਾ ਨਾਸ। ਦੁਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਇਹ ਕਿਹਦੇ ਖਾਤਰ ਕਿਹਾ ਬਈ? ਪਰ ਕੋਈ ਨਾ ਬੀਬੀਓ, ਇਹੋ ਜਿਹਾ ਕੰਮ ਕਰਦੇ ਰਹੇ ਹੋ, ਜੇ ਤੁਸੀਂ ਹਟ ਗਈਆਂ ਤੇ ਸਾਡੀ ਗੱਡੀ ਖੜ ਜੂਗੀ। ਅੱਜ ਖੇ ਆਖੋ ਸਤਨਾਮ। ਸਾਡਾ ਲੈਣਾ ਮਾਰਿਆ ਜਾਊਗਾ ਵਿਚਾਰਿਆਂ ਦਾ, ਟਿਕਟ ਵੀ ਪੂਰਾ ਨਹੀਂ ਹੋਣਾ ਫਿਰ ਇੰਗਲੈਂਡ ਵਿੱਚ ਆ ਕੇ।